ਬਾਰਡਰ ਏਰੀਏ ਤੋਂ ਉੱਠੇ ਖਿਡਾਰੀ ਨੇ ਵਿਦੇਸ਼ਾਂ ਵਿੱਚ ਜਮਾਈ ਤਾਕ, ਏਸ਼ੀਅਨ ਰੋਇੰਗ ਇੰਡੋਰ ਚੈਂਪੀਅਨਸ਼ਿਪ ਖੇਡਾਂ ਵਿੱਚੋਂ ਜਿੱਤੇ ਗੋਲਡ ਮੈਡਲ, ਪਿੰਡ ਦਾ ਨਾਂ ਕੀਤਾ ਰੋਸ਼ਨ। ਏਸ਼ੀਅਨ ਰੋਇੰਗ ਇੰਡੋਰ ਚੈਂਪੀਅਨਸ਼ਿਪ ਖੇਡਾਂ ਜੋ ਕਿ ਅਠਾਈ ਮਈ ਤੋਂ ਤੀਹ ਮਈ ਤੱਕ ਥਾਈਲੈਂਡ ਦੇ ਸਥਾਨ ਪਤਾਇਆ ਵਿੱਚ ਹੋਈਆਂ ਸਨ, ਜਿਨ੍ਹਾਂ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕ ਮਮਦੋਟ ਦੇ ਪਿੰਡ ਮੱਲਾ ਰੀਮੇਕੇ ਦੇ ਰਹਿਣ ਵਾਲੇ ਖਿਡਾਰੀ ਗੁਰਸੇਵਕ ਸਿੰਘ ਦਾ ਫਿਰੋਜ਼ਪੁਰ ਪਹੁੰਚਣ ਤੇ ਪ੍ਰਸ਼ਾਸਨ ਵੱਲੋਂ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਰਹੱਦੀ ਇਲਾਕੇ ਵਿੱਚੋਂ ਨਿਕਲ ਕੇ ਖਿਡਾਰੀ ਗੁਰਸੇਵਕ ਸਿੰਘ ਪੁੱਤਰ ਸੁਖਵਿੰਦਰ ਸਿੰਘ ਪਿੰਡ ਮੱਲਾ ਰੀਮੇਕੇ ਨੇ ਰੋਇੰਗ ਖੇਡ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਪੂਰੇ ਜ਼ਿਲ੍ਹੇ ਅਤੇ ਪਿੰਡ ਦੇ ਨਾਲ-ਨਾਲ ਮਾਪਿਆਂ ਦਾ ਵੀ ਨਾਂ ਰੋਸ਼ਨ ਕੀਤਾ ਹੈ। ਇਸ ਮੌਕੇ ਖਿਡਾਰੀ ਗੁਰਸੇਵਕ ਸਿੰਘ ਨੇ ਕਿਹਾ ਕਿ ਉਹ ਬਿਲਕੁਲ ਬਾਰਡਰ ਏਰੀਆ ਨਾਲ ਸੰਬੰਧਿਤ ਹੈ ਅਤੇ ਦਿਹਾਤੀ ਪਿੰਡਾਂ ਦੇ ਵਿੱਚ ਕੋਈ ਵੀ ਖੇਡਾਂ ਸੰਬੰਧੀ ਸੁਵਿਧਾ ਨਹੀਂ ਮਿਲਦੀ ਹੈ ਅਤੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਤਾਂ ਜੋ ਖੇਡ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਹੋਰ ਵੀ ਜਿਹੜੀਆਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਜਾਣ। ਜਦ ਇਸ ਸੰਬੰਧੀ ਉਹਨਾਂ ਦੇ ਮਾਤਾ-ਪਿਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਵੱਲੋਂ ਥਾਈਲੈਂਡ 'ਚ ਖੇਡ ਕੇ ਸੋਨ ਤਗਮੇ ਹਾਸਲ ਕੀਤੇ ਗਏ ਹਨ, ਜਿਸ ਨਾਲ ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਉਹਨਾਂ ਕਿਹਾ ਕਿ ਬਿਲਕੁਲ ਬਾਰਡਰ ਏਰੀਆ ਨਾਲ ਸੰਬੰਧਿਤ ਹੋਣ ਕਰਕੇ ਇੱਥੇ ਕੋਈ ਵੀ ਵਧੀਆ ਖੇਡ ਦੇ ਲਈ ਸੁਵਿਧਾ ਨਹੀਂ ਮਿਲਦੀ ਹੈ। ਉਹਨਾਂ ਕਿਹਾ ਕਿ ਉਹ ਘਰ ਤੋਂ ਜਿੰਨਾ ਕੁ ਹੋ ਸਕਦਾ ਹੈ ਆਪਣੇ ਲੜਕੇ ਲਈ ਖਰਚ ਆਪਣੇ ਕੋਲੋਂ ਕਰਦੇ ਹਨ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਲੜਕੇ ਨੂੰ sports ਕੋਟੇ ਵਿੱਚੋਂ ਕੋਈ ਨੌਕਰੀ ਦਿੱਤੀ ਜਾਵੇ ਤਾਂ ਜੋ ਉਹਨਾਂ ਦਾ ਲੜਕਾ ਲਗਾਤਾਰ ਖੇਡਾਂ ਖੇਡਦਾ ਰਹੇ ਤੇ ਭਾਰਤ ਦਾ ਨਾਮ ਰੋਸ਼ਨ ਕਰਦਾ ਰਹੇ।
ਜਿਹੜਾ ਤੁਸੀਂ ਗੋਲਡ ਮੈਡਲ ਲੈ ਕੇ ਜਿਹੜੇ ਮਮਦੋਟ ਏਰੀਏ 'ਚ ਪਹੁੰਚੇ ਹੋ, ਬੜੀ ਖੁਸ਼ੀ ਦੀ ਗੱਲ ਹੈਗੀ। ਤੇ ਇਹ ਤੁਸੀਂ ਦੱਸੋ ਵੀ ਇਹ ਕੋਚਿੰਗ ਕਿੱਥੋਂ ਲਈ ਤੇ ਕਿੱਥੋਂ ਤੁਸੀਂ ਸ਼ੁਰੂਆਤ ਕੀਤੀ, ਤੁਹਾਨੂੰ ਇਹ ਕਿਵੇਂ ਸ਼ੌਂਕ ਪਿਆ ਜਿਹੜਾ ਖੇਡਾਂ ਦਾ?
ਇਹ ਸ਼ੌਂਕ ਮੇਰੇ ਮਾਮਾ ਜੀ ਗੇਮ ਕਰਦੇ ਸੀ, ਸਿੰਦਰਪਾਲ ਸਿੰਘ, ਉਹ ਪੰਜਾਬ ਪੁਲਿਸ 'ਚ ਨੇ, ਤੇ ਉਹਨਾਂ ਨੂੰ ਵੇਖ ਕੇ ਮੈਨੂੰ ਗੇਮ ਦਾ ਸ਼ੌਂਕ ਪਿਆ ਸੀ। ਮੈਂ ਸੁਖਨਾ ਲੇਕ ਤੇ ਚੰਡੀਗੜ੍ਹ ਸਟਾਰਟ ਕੀਤੀ ਸੀ ਤੇ ਸੱਤ ਸਾਲ ਹੋ ਗਏ ਮੈਨੂੰ ਟ੍ਰੇਨਿੰਗ ਕਰਦੇ। ਫਿਰ ਮੈਂ ਪੰਜਾਬ ਦੀ ਟੀਮ 'ਚ ਆਪਣੇ ਰੋਪੜ ਅਕੈਡਮੀ ਹੈਗੀ ਆ, ਪੰਜਾਬ sports ਇੰਸਟੀਚਿਊਟ, ਮੇਰੀ ਉੱਥੇ ਸਿਲੈਕਸ਼ਨ ਹੋ ਗਈ ਸੀ। ਫਿਰ ਮੈਂ ਉੱਥੇ ਟ੍ਰੇਨਿੰਗ ਲਈ ਆ। ਮੇਰੇ ਕੋਚ ਸਰਦਾਰ ਗੁਰਜਿੰਦਰ ਸਿੰਘ ਚੀਮਾ ਜੀ, ਉਹਨਾਂ ਕੋਲ ਟ੍ਰੇਨਿੰਗ ਕੀਤੀ ਮੈਂ।
ਤੁਸੀਂ ਅਹ, ਸਕੂਲ ਦੇ ਵਿੱਚ ਵੀ ਪਹਿਲਾਂ ਇਹ ਗੇਮਾਂ ਖੇਡਦੇ ਸੀਗੇ ਜਾਂ ਅਹ, ਬਾਅਦ ਵਿੱਚ ਇਹ ਸ਼ੁਰੂਆਤ ਕੀਤੀ ਹੈ?
ਨਹੀਂ, ਸਕੂਲ 'ਚ ਤਾਂ ਮਤਲਬ ਵੈਸੇ ਹੀ ਨੋਰਮਲ ਜੋ ਹੁੰਦਾ ਥੋੜਾ ਬਹੁਤ ਉਹ ਹੀ ਕਰਦੇ ਸੀਗੇ, ਤੇ ਬਾਕੀ ਇਹ ਗੇਮ ਮੈਂ ਬਾਅਦ 'ਚ ਸਟਾਰਟ ਕੀਤੀ ਹੈ।
ਅੱਜ ਜਿਹੜਾ ਤੁਸੀਂ ਅਹ, ਕਿਹੜੇ ਦੇਸ਼ ਤੋਂ ਕਿੰਨੇ ਅਹ, ਦੇਸ਼ਾਂ ਨੂੰ ਹਰਾ ਕੇ ਜਿਹੜਾ ਤੁਸੀਂ ਗੋਲਡ ਮੈਡਲ ਹਾਸਲ ਕੀਤਾ ਹੈ ਜੀ?
ਇਹ ਆਪਣਾ ਥਾਈਲੈਂਡ ਦੇ ਵਿੱਚ ਗਏ ਸੀਗੇ, ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ ਤੇ ਉੱਥੇ ਮਤਲਬ ਆਪਣੇ ਏਸ਼ੀਆ ਦੀਆਂ ਅਠਤਾਲੀ ਕੰਟਰੀਆਂ ਨੇ, ਅਠਤਾਲੀ ਕੰਟਰੀਆਂ ਦੇ ਵਿੱਚੋਂ ਮਤਲਬ ਮੈਡਲ ਲੈ ਕੇ ਆਇਆ ਮੈਂ। ਸਿੰਗਲ ਦੇ ਵਿੱਚ ਤੇ ਪੇਅਰ ਦੇ ਵਿੱਚ ਦੋ ਗੋਲਡ ਮੈਡਲ ਲੈ ਕੇ ਆਇਆ।
ਤੁਹਾਨੂੰ ਕੋਈ ਪ੍ਰਸ਼ਾਸਨ ਨੇ ਅਹ, ਸਹਿਯੋਗ ਕੀਤਾ ਹੈਗਾ? ਤੁਸੀਂ ਇੱਥੇ ਪਹੁੰਚੇ ਸੀਗੇ?
ਨਹੀਂ ਨਹੀਂ, ਪ੍ਰਸ਼ਾਸਨ ਨੇ ਕੋਈ ਕੁਝ ਵੀ ਨਹੀਂ ਹਾਲੇ ਤਾਂ, ਟਿਕਟ ਵੀ ਆਪਦੇ ਪੱਲੋਂ ਭਰ ਕੇ ਗਏ ਆ ਜੀ।
ਇਹ ਤੁਹਾਨੂੰ ਕੋਚ ਨੇ ਭੇਜਿਆ ਸੀ?
ਹਾਂਜੀ ਹਾਂਜੀ, ਮਤਲਬ ਮੈਂ ਟ੍ਰੇਨਿੰਗ ਲੈ ਕੇ ਤੇ ਮੈਂ ਹੈਦਰਾਬਾਦ ਗਿਆ ਸੀਗਾ। ਉੱਥੇ ਮਤਲਬ ਇੰਡੀਆ ਦੀ ਟੀਮ ਉੱਥੇ ਤਿਆਰ ਹੁੰਦੀ ਹੈ ਤੇ ਉੱਥੇ ਮੈਂ ਮੇਰੇ ਕੋਚ ਨੇ, ਹੈੱਡ ਕੋਚ ਨੇ, ਮਤਲਬ ਉਹਨਾਂ ਦਾ ਨਾਮ ਹੈ ਇਸਮਾਈਲ ਬੇਗ, ਤੇ ਉਹਨਾਂ ਕੋਲ ਟ੍ਰੇਨਿੰਗ ਕਰਕੇ ਮੈਂ ਗਿਆ ਜੀ।
ਅੱਛਾ, ਜਦੋਂ ਤੁਸੀਂ ਇੱਥੇ ਗੋਲਡ ਮੈਡਲ ਲੈ ਕੇ ਪਹੁੰਚੇ ਹੋ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤਾਂ ਤੁਹਾਨੂੰ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਕੀਤਾ ਹੋਵੇ ਕਿ ਅਹ, ਉਹਨਾਂ ਨੇ ਤੁਹਾਡਾ ਆਓ ਭਗਤ ਕੀਤੀ ਹੈ?
ਉਹਨਾਂ ਨੇ welcome ਕੀਤਾ, ਬਸ ਥੋੜਾ ਠੀਕ ਸੀ, ਬਸ welcome ਹੀ ਕੀਤਾ ਜੀ ਉਹਨਾਂ।
ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਜਿਹੜਾ ਖੇਡਾਂ ਨੂੰ ਲੈ ਕੇ ਅਹ, ਜਿਹੜਾ ਹੈਗਾ ਹੈ, ਕੋਈ ਸਰਕਾਰ ਵੱਲੋਂ ਅਹ, ਨੌਜਵਾਨਾਂ ਨੂੰ ਜਾਂ ਖਿਡਾਰੀਆਂ ਨੂੰ ਕੀ ਸਹਿਯੋਗ ਮਿਲਣਾ ਚਾਹੀਦਾ ਹੈ?
ਸਪੋਰਟ ਮਿਲਣੀ ਚਾਹੀਦੀ ਹੈ, ਜਿੰਨੀ ਸਪੋਰਟ ਕਰਨਗੇ ਓਨਾ ਅੱਗੇ ਵਧਾਂਗੇ। ਮੈਂ ਤਾਂ ਫਿਰ ਬਸ ਉੱਥੇ ਹੀ ਰਹਿ ਜਾਂਗੇ ਜਿੱਥੇ ਜੇ ਆਪਾਂ ਆਪਦਾ ਨਾਮ ਬਣਾਉਣਾ, ਇੰਡੀਆ ਦਾ ਨਾਮ, ਪੰਜਾਬ ਦਾ ਨਾਮ ਵਧਾਉਣਾ, ਤੇ ਆਪਾਂ ਨੂੰ ਥੋੜਾ ਬਹੁਤ ਹੈਲਪ ਤਾਂ ਕਰਨੀ ਪੈਣੀ ਹੈ ਸਰਕਾਰ ਨੂੰ ਵੀ।
ਤੇ ਤੁਸੀਂ ਇਹ ਕਿਸ ਤਰ੍ਹਾਂ ਦੇ ਜਿਹੜੇ ਸਥਿਤੀ ਦੇ ਵਿੱਚੋਂ ਉੱਭਰ ਕੇ ਉੱਥੇ ਪਹੁੰਚੇ ਹੋ? ਤੁਹਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ? ਕੀ ਤੁਹਾਡੇ ਕੋਲ ਕੋਈ ਜ਼ਮੀਨ ਜਾਇਦਾਦ ਜਾਂ ਕੋਈ ਹੋਰ ਸੋਰਸ ਤੁਹਾਨੂੰ ਟ੍ਰੇਨਿੰਗ ਵਾਸਤੇ ਜਿਹੜਾ ਅਫੋਰਡ ਕਰਦਾ ਹੋਵੇ, ਕਿਸ ਤਰ੍ਹਾਂ ਦਾ ਕੋਈ ਹੋਰ ਸਹਿਯੋਗ ਮਿਲਦਾ ਹੋਵੇ?
ਬਸ ਘਰ ਵੱਲੋਂ ਹੀ ਜਿੰਨਾ ਕੀਤਾ ਅੱਜ ਤੱਕ ਘਰੋਂ ਹੀ ਕੀਤਾ ਜੀ, ਕੋਈ ਮਤਲਬ ਸਰਕਾਰ ਵੱਲੋਂ ਇੰਨੀ ਸਪੋਰਟ ਹੈ ਨਹੀਂ ਜੀ। ਘਰ ਦੇ ਹਾਲਾਤ ਵੀ ਠੀਕ ਠਾਕ ਹੀ ਨੇ ਜੀ। ਮੈਂ ਪਲੱਸ ਟੂ ਪਾਸ ਆਊਟ ਕਰ ਗਿਆ ਤੇ ਆਹੀ ਆਪਾਂ ਨੂੰ ਸਰਕਾਰ ਕੋਈ ਜੋਬ ਦਾ ਕਰੇ ਤੇ ਥੋੜਾ ਅੱਗੇ ਵੀ ਆਪਾਂ sports ਨੂੰ ਵਧਾ ਸਕਦੇ ਹਾਂ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਆਹੀ ਬਸ ਹੀ ਆਪਣਾ sports 'ਚ ਆਓ, ਮਾੜੇ ਕੰਮਾਂ ਤੋਂ ਦੂਰ, ਨਸ਼ਿਆਂ ਤੋਂ ਦੂਰ, sports 'ਚ ਆਓ, ਆਪਦੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਪੰਜਾਬ ਦਾ, ਇੰਡੀਆ ਦਾ ਨਾਮ ਰੋਸ਼ਨ ਕਰੋ।
ਪਹਿਲਾਂ ਵੀ ਕੋਈ ਮੈਡਲ ਹਾਸਲ ਕੀਤੇ ਹੈਗੇ?
ਹਾਂਜੀ, ਮੈਂ ਨੈਸ਼ਨਲ ਲੈਵਲ ਤੇ ਮੇਰੇ ਕੋਲ ਚਾਰ ਗੋਲਡ ਮੈਡਲ ਨੇ ਜੀ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਏਸ਼ੀਆ ਖੇਡ ਕੇ ਆਇਆ ਸੀਗਾ, ਉੱਥੇ ਸਾਡਾ ਕੋਈ ਮੈਡਲ ਨਹੀਂ ਸੀ। ਪੱਚੀ ਦੇ ਵਿੱਚ ਦੋ ਗੋਲਡ ਮੈਡਲ ਲੈ ਕੇ ਆਇਆ।
ਹਾਂਜੀ ਭੈਣ ਜੀ, ਅੱਜ ਤੁਹਾਡਾ ਬੱਚਾ ਗੋਲਡ ਮੈਡਲ ਲੈ ਕੇ ਆਇਆ ਤੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੇ ਕੀ ਅਹ, ਸੋਚ ਕੇ ਇਹਨੂੰ ਜਿਹੜਾ ਖੇਡਾਂ ਵੱਲ ਪ੍ਰੇਰਿਤ ਕੀਤਾ ਸੀਗਾ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮੇਰਾ ਬੇਟਾ ਦੋ ਗੋਲਡ ਮੈਡਲ ਲੈ ਕੇ ਇੰਡੀਆ ਲਈ ਆਇਆ ਹੈ। ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਪੰਜਾਬ ਦਾ ਕੀਤਾ ਹੈ, ਜ਼ਿਲ੍ਹੇ ਦਾ ਕੀਤਾ ਹੈ, ਇੰਡੀਆ ਦਾ ਕੀਤਾ ਹੈ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਹਨੂੰ ਅਹ, ਜਿਹੜਾ ਖੇਡਾਂ ਵੱਲ ਤੁਸੀਂ ਪ੍ਰੇਰਿਤ ਕੀਤਾ ਸੀ ਜਾਂ ਆਪਣੇ ਆਪ ਹੀ ਖੇਡਾਂ ਵੱਲ ਲੱਗਿਆ ਸੀ?
ਹਾਂ ਸਰ, ਮੈਂ ਇਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਸੀ ਕਿਉਂਕਿ ਇਹਦੇ ਮਾਮਾ ਸਿੰਦਰਪਾਲ ਸਿੰਘ ਅਹ, ਪੰਜਾਬ ਪੁਲਿਸ 'ਚ ਬਤੌਰ ਸੇਵਾਵਾਂ ਨਿਭਾ ਰਹੇ ਨਾ। ਪਹਿਲਾਂ ਉਹ ਵੀ ਰੋਇੰਗ ਦੇ ਪਲੇਅਰ ਸੀਗੇ, ਕੁਝ ਕਾਰਨਾਂ ਕਰਕੇ ਉਹਨਾਂ ਨੂੰ ਰੋਇੰਗ ਛੱਡਣੀ ਪਈ।
ਹੂੰ ਹੂੰ
ਉਹਦਾ ਸੁਪਨਾ ਪੂਰਾ ਕਰਨ ਲਈ ਮੈਂ ਬੇਟੇ ਨੂੰ ਪ੍ਰੇਰਿਤ ਕੀਤਾ ਕਿ ਬੇਟਾ ਉਹਦੇ ਸੁਪਨੇ ਤੇ ਪੂਰਾ।
ਜਦੋਂ ਜਦੋਂ ਤੁਸੀਂ ਟੀਵੀ ਤੇ ਆਨਲਾਈਨ ਇਹਨੂੰ ਦੇਖਿਆ ਹੋਣਾ, ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ, ਬਹੁਤ, ਮੈਂ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ।
ਹੋਰ ਮੰਗ ਕੀ ਹੈਗੀ ਕੋਈ?
ਮੰਗ ਜੀ, ਸੀਐਮ ਸਾਹਿਬ ਨੂੰ ਚਾਹੀਦਾ ਹੈ ਕਿ ਜੋ ਬੱਚੇ ਇੰਡੀਆ ਲਈ ਇੰਨਾ ਕੁਝ ਕਰ ਰਹੇ ਆ, ਸੀਐਮ ਸਾਹਿਬ ਨੂੰ ਵੀ ਚਾਹੀਦਾ ਕਿ ਮੈਂ ਬੱਚਿਆਂ ਨੂੰ ਵੱਲ ਧਿਆਨ ਦੇਵਾਂ, ਹਨਾ, ਬੱਚੇ ਨੌਕਰੀ ਦਿੱਤੀ ਜਾਵੇ ਬੇਟੇ ਨੂੰ ਕਿ ਕੱਲ ਨੂੰ ਕੋਈ ਹੋਰ ਇਹਦੇ ਵੱਲ ਦੇਖ ਕੇ ਹੋਰ ਬੱਚੇ ਵੀ ਜਾਣ sports ਵੱਲ।
ਓਲੰਪਿਕ ਤੱਕ ਪਹੁੰਚੇ, ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਜੀ ਅਸੀਂ ਕਿ ਸਾਡੇ ਬੱਚੇ ਨੇ ਇੱਕ ਪੰਜਾਬ ਦਾ, ਇੰਡੀਆ ਦਾ ਨਾਂ ਰੋਸ਼ਨ ਕੀਤਾ ਜੀ। ਥਾਈਲੈਂਡ 'ਚ ਜਾ ਕੇ ਗੋਲਡ ਮੈਡਲ, ਇੱਕ ਨਹੀਂ ਦੋ ਦੋ ਗੋਲਡ ਮੈਡਲ ਮਾਰੇ ਆ। ਕੋਈ ਬਾਰਡਰ ਬਾਹਰ ਬਾਰਡਰ ਪੱਟੀ ਤੇ ਬੈਠੇ ਹਾਂ ਅਸੀਂ ਬਾਰਡਰ ਤੇ, ਕੋਈ ਸਾਡੇ ਕੋਲ ਕੋਈ ਸਹੂਲਤਾਂ ਨਹੀਂ, ਕੋਈ ਕੁਛ ਨਹੀਂ। ਬੱਚੇ ਨੂੰ ਅਸੀਂ ਆਪਣੇ ਕੋਲ ਜਿੰਨਾ ਕੁ ਹੋਇਆ ਕੀਤਾ ਹੈ ਤੇ ਸਰਕਾਰ ਕੋਈ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਦਿੱਤੀ। ਅਸੀਂ ਆਪਣੇ ਕੋਲੋਂ ਸੱਤਰ ਪਝੱਤਰ ਹਜ਼ਾਰ ਰੁਪਏ ਥਾਈਲੈਂਡ ਦੀ ਟਿਕਟ ਲੈ ਕੇ ਆਪਣੇ ਕੋਲ ਹੀ ਭੇਜਿਆ।
ਤੇ ਤੁਸੀਂ ਕਿਵੇਂ ਵੇਖਦੇ ਹੋ ਜੇ ਸਰਕਾਰਾਂ ਜਿਹੜੀਆਂ ਇੱਕ ਪਾਸੇ ਕਹਿੰਦੀ ਹੈ ਕਿ ਖੇਡਾਂ ਚ ਆਓ ਤੇ ਖੇਡਾਂ ਖਿਡਾਰੀਆਂ ਨੂੰ ਕੋਈ ਸਹਿਯੋਗ ਵੀ ਨਹੀਂ ਮਿਲਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਅਪੀਲ ਕੀ ਹੈ?
ਅਸੀਂ ਤਾਂ ਇਹੀ ਕਹਿੰਦੇ ਜੀ ਸਰਕਾਰ ਤੋਂ, ਸਰਕਾਰ ਨੂੰ ਇਹੀ ਚਾਹੀਦਾ ਹੈ, ਬੱਚੇ ਵੱਧ ਤੋਂ ਵੱਧ ਖੇਡਾਂ ਵੱਲੇ ਆਉਣ ਤੇ ਬੱਚਿਆਂ ਨੂੰ ਸਹਿਯੋਗ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਜਿਹਦੇ ਨਾਲ ਬੱਚਾ ਗਾਂਹ ਫਿਰ ਤਰੱਕੀ ਕਰ ਸਕਦਾ ਹੈ। ਕੋਈ ਨਾ ਕੋਈ ਇਹਦੇ ਚ, ਕਿਉਂਕਿ sports 'ਚ ਤਾਂ ਹਰ ਚੀਜ਼ 'ਚ ਪੈਸਾ ਵੀ ਲਾਉਣਾ ਪੈਂਦਾ ਹੈ ਖਿਡਾਰੀਆਂ ਨੂੰ ਖੇਡਣ ਵਾਸਤੇ।
ਅੱਜ ਕਿਵੇਂ ਮਹਿਸੂਸ ਕਰ ਰਹੇ ਹੋ?
ਅੱਜ ਬਹੁਤ ਵਧੀਆ ਲੱਗਦਾ ਜੀ, ਆਪਣੇ ਬੇਟੇ ਨੇ ਏਸ਼ੀਆ ਖੇਡ ਕੇ ਦੋ ਗੋਲਡ ਮੈਡਲ ਜਿੱਤ ਕੇ ਥਾਈਲੈਂਡ 'ਚ, ਬਹੁਤ ਮਾਣ ਮਹਿਸੂਸ ਹੈ ਸਾਨੂੰ ਜੀ। ਪਰ ਸਰਕਾਰਾਂ ਨੂੰ ਵੀ ਚਾਹੀਦਾ ਹੈ, ਸਾਡੇ ਵੱਲੇ ਬੱਚਿਆਂ ਵੱਲੇ ਖਿਆਲ ਕਰ ਰਹੇ, ਕੁਛ ਨਾ ਕੁਛ ਇਹਨਾਂ ਨੂੰ ਦਿੱਤਾ ਜਾਵੇ, ਜੋਬ ਵਗੈਰਾ, ਜੋਬ ਦੀ ਮੰਗ ਕਰਦੇ ਹਾਂ ਜੀ।
ਇੱਕ ਆਪਣੇ ਰਾਏ ਸਿੱਖ ਬਰਾਦਰੀ ਦੇ ਵਿੱਚੋਂ ਅਹ, ਉੱਠ ਕੇ ਆਪਣੇ ਕੌ- ਆਪਣੇ ਤੇ ਬਰਾਦਰੀ ਦੇ ਨਾਂ ਬਹੁਤ ਉੱਚਾ ਕੀਤਾ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ, ਆਪਣੇ ਇੰਡੀਆ ਦਾ। ਬਹੁਤ ਹੀ ਵਧੀਆ ਲੱਗਿਆ ਸਾਨੂੰ ਵੇਖ ਕੇ ਨੂੰ ਗੋਲਡ ਮੈਡਲ ਜਿੱਤਿਆ ਆਪਣੇ ਏਸ਼ੀਆ ਚੋਂ।
ਇਹ ਅੱਜ ਪਹੁੰਚੇ ਸੀਗੇ ਫਿਰੋਜ਼ਪੁਰ?
ਹਾਂਜੀ।
ਪ੍ਰਸ਼ਾਸਨ ਵੀ ਉੱਥੇ ਪਹੁੰਚਿਆ ਸੀ?
ਪ੍ਰਸ਼ਾਸਨ ਪਹੁੰਚਿਆ ਜੀ।
ਹੁਣ ਕੀ ਮੰਗ ਕੀ ਹੈਗੀ ਤੁਹਾਡੀ?
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਵੱਲ ਸਰਕਾਰ ਜਿਹੜੇ ਖੇਡਾਂ ਖੇਡਦੇ ਨੇ ਉਹਨਾਂ ਨੂੰ ਵਿਸ਼ੇਸ਼ ਧਿਆਨ ਦੇ ਕੇ ਉਹਨਾਂ ਨੂੰ ਨੌਕਰੀਆਂ ਦੇਣ, ਵੱਧ ਤੋਂ ਵੱਧ ਸਹੂਲਤਾਂ ਦੇਣ ਇਹਨਾਂ ਨੂੰ, ਜਿੱਥੇ ਵੀ ਕਿਤੇ ਲੋੜ ਪੈਂਦੀ ਸਰਕਾਰ ਇਹਨਾਂ ਦੀ ਸਹਾਇਤਾ ਕਰੇ। ਸਿੱਖ ਬਰਾਦਰੀ ਦਾ ਬਹੁਤ ਉੱਚਾ ਨਾਂ ਕੀਤਾ ਇਸ ਬੇਟੇ ਨੇ, ਗੁਰਸੇਵਕ ਸਿੰਘ ਨੇ। ਬੈਠੇ ਵੀ ਇੱਕ ਆਪਾਂ ਬਾਰਡਰ ਬੈਲਟ ਤੇ ਆ, ਤੁਹਾਨੂੰ ਪਤਾ ਇੱਥੇ ਸਹੂਲਤਾਂ ਬਹੁਤ ਘੱਟ ਪਹੁੰਚਦੀਆਂ ਨੇ। ਇੱਥੇ ਲੋਕ ਵੀ ਅਨਪੜ੍ਹ ਹੋਣ ਦੇ ਬਾਵਜੂਦ ਵੀ ਬਹੁਤ ਮੰਨ ਲਓ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ। ਇਹਨਾਂ ਦੇ ਦਾਦਾ ਜੀ ਨੇ ਜਿਹੜਾ ਸਰਪੰਚ ਦੁੱਲਾ ਸਿੰਘ ਨੇ, ਇਹਨਾਂ ਨੂੰ ਬਹੁਤ ਉਹਨੇ ਮੈਂ ਡਲਹੌਜ਼ੀ ਤੱਕ ਪੜ੍ਹਾਇਆ, ਉਹਨਾਂ ਨੇ ਬਹੁਤ ਉਹਨਾਂ ਨੂੰ ਗਾਈਡ ਕੀਤਾ, ਪਰ ਅੱਜ ਉਹ ਨਹੀਂ ਰਹੇ, ਪਰ ਉਹਨਾਂ ਦੇ ਬਦੌਲਤ ਹੀ ਅੱਜ ਇਹ ਖੇਡ ਖੇਡ ਕੇ ਆਏ ਨੇ। ਇਹਨਾਂ ਦੇ ਦਾਦਾ ਜੀ ਦੇਣ ਹੈ ਜੀ ਸਰਪੰਚ ਦੁੱਲਾ ਸਿੰਘ।
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰਾ ਭਤੀਜਾ ਜੀ ਅੱਜ ਏਸ਼ੀਆ ਦੇ ਵਿੱਚੋਂ ਦੋ ਗੋਲਡ ਮੈਡਲ ਜਿੱਤ ਕੇ ਆਇਆ। ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਅਸੀਂ ਕਦੇ ਸੋਚਿਆ ਨਹੀਂ ਸੀਗਾ ਕਿ ਗਰਾਊਂਡ ਲੈਵਲ ਤੋਂ ਉੱਠ ਕੇ ਵੀ ਬੰਦਾ ਇੰਨੀ ਦੂਰ ਤੱਕ ਜਾ ਸਕਦਾ। ਇਹ ਬੱਚੇ ਦੀ ਖੁਦ ਦੀ ਮਿਹਨਤ ਆ। ਪੇਰੈਂਟਸ ਇਹਦਾ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਇਹਦੇ ਮਾਮਾ ਜੀ ਛਿੰਦਰਪਾਲ ਸਿੰਘ, ਜੋ ਪੰਜਾਬ ਪੁਲਿਸ 'ਚ ਇਸ ਟਾਈਮ ਸੇਵਾ ਨਿਭਾ ਰਹੇ ਨੇ, ਉਹ ਖੁਦ ਇੱਕ ਰੋਇੰਗ ਦੇ ਬੇਸ ਤੇ ਪੰਜਾਬ ਪੁਲਿਸ 'ਚ ਸਿਲੈਕਸ਼ਨ ਹੋਈ ਸੀਗੀ। ਉਹਨਾਂ ਨੂੰ ਦੇਖ ਕੇ ਇਹ ਪ੍ਰੇਰਿਤ ਹੋਇਆ ਮੁੰਡਾ ਤੇ ਇਸ ਗੇਮ ਵੱਲ ਵਧਿਆ ਜੀ।
ਕਿਉਂ ਅੱਜ ਕੱਲ੍ਹ ਜਿਹੜੇ ਨੌਜਵਾਨ ਜ਼ਿਆਦਾ ਨਸ਼ਿਆਂ ਵੱਲ ਵੱਧ ਚੁੱਕੇ ਹੈ, ਪਰ ਇਸ ਨੌਜਵਾਨ ਨੇ ਜਿਹੜਾ ਖੇਡਾਂ ਵੱਲ ਕਦਮ ਵਧਾਇਆ ਤੇ ਅੱਜ ਜਿਹੜਾ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਕਿਵੇਂ ਮਹਿਸੂਸ ਕਿਵੇਂ ਹੋ ਰਿਹਾ ਹੈ?
ਮਹਿਸੂਸ ਤਾਂ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ। ਮੈਂ ਤੁਹਾਨੂੰ ਉਹੀ ਗੱਲ ਵਾਰ-ਵਾਰ ਇੱਕੋ ਕਰ ਰਿਹਾ ਜੀ, ਇਕੱਲੇ ਸਾਡੇ ਪਿੰਡ ਦਾ ਨਾਮ ਨਹੀਂ ਹੋਇਆ, ਮੱਲਾ ਰਹੀਮੇ ਕੇ ਉਤਾੜ ਦਾ ਨਾਮ ਨਹੀਂ ਹੋਇਆ, ਸਾਡੇ ਫਿਰੋਜ਼ਪੁਰ ਡਿਸਟ੍ਰਿਕਟ ਦਾ ਨਾਮ ਹੋਇਆ, ਪੂਰੇ ਪੰਜਾਬ ਦਾ ਨਾਮ ਹੋਇਆ, ਪੂਰੇ ਇੰਡੀਆ ਲੈਵਲ ਤੱਕ ਤੁਹਾਡੇ ਸਾਹਮਣੇ ਜਾ ਕੇ ਮੁੰਡੇ ਨੇ ਮਿਹਨਤ ਕਰਕੇ, ਕਿਉਂਕਿ ਜਿੱਥੇ ਅਠਤਾਲੀ ਕੰਟਰੀਆਂ ਨੇ ਕੰਪੀਟੀਸ਼ਨ ਲੜਨਾ ਹੋਵੇ, ਇੱਕ ਬੱਚਾ ਡਬਲ ਡਬਲ ਗੋਲਡ ਮੈਡਲ ਲੈ ਰਿਹਾ। ਤੁਸੀਂ ਖੁਦ ਇਸ ਚੀਜ਼ ਨੂੰ ਦੇਖ ਸਕਦੇ ਹੋ ਕਿ ਉਹਦੀ ਕਿੰਨੀ ਜ਼ਿਆਦਾ ਮਿਹਨਤ ਹੋਊਗੀ ਔਰ ਉਹਦੇ ਪੇਰੈਂਟਸ ਦਾ ਹੀ ਸਹਿਯੋਗ ਹੈ। ਹਾਲੇ ਤੱਕ ਮੁੰਡੇ ਨੂੰ ਵੀ ਕੋਈ ਸਰਕਾਰ ਵੱਲੋਂ ਕੋਈ ਇੰਨੀ ਸਹੂਲਤਾਂ ਨਹੀਂ ਮਿਲ ਰਹੀ। ਆਪਣੀ ਸਾਡੀ ਇਹੀ ਮੰਗ ਹੈ ਕਿ ਮੁੰਡੇ ਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਜੌਬ ਦਿੱਤੀ ਜਾਵੇ, ਹਨਾ ਜੀ, ਤਾਂ ਜੋ ਉਹਦੇ ਫਾਈਨੈਂਸ਼ੀਅਲੀ ਹਾਲਾਤ ਜਿਹੜੇ ਸਹੀ ਹੋ ਸਕਣ ਔਰ ਫਾਈਨੈਂਸ਼ੀਅਲੀ ਹਾਲਾਤ ਸਹੀ ਹੋਣਗੇ ਤਾਂ ਹੀ ਬੰਦਾ ਅੱਗੇ ਗਰੋ ਕਰ ਪਾਊਗਾ। ਔਰ ਜੇ ਇਕੱਲਾ ਨਹੀਂ ਗਰੋ ਕਰੂਗਾ, ਪੂਰੇ ਪੰਜਾਬ ਦਾ ਨਾਮ ਹੋਊਗਾ, ਪੂਰੇ ਇੰਡੀਆ ਦਾ ਨਾਮ ਹੋਊਗਾ। ਕੱਲ੍ਹ ਨੂੰ ਮੁੰਡਾ ਓਲੰਪਿਕ 'ਚ ਗੋਲਡ ਮੈਡਲ ਲੈ ਕੇ ਆਉਂਦਾ ਆਪਣਾ।
ਇੱਕ ਸਰ ਸਾਡੀ ਇਹ ਵੀ ਬੇਨਤੀ ਹੈ ਜੀ, ਸਾਡਾ ਬੱਚਾ ਇੰਨਾ ਵੱਡਾ ਖਿਡਾਰੀ ਹੋ ਕੇ ਵੀ ਬੱਸਾਂ ਤੇ ਜਾਂਦਾ ਹੈ, ਬੱਸਾਂ ਤੇ ਆਉਂਦਾ ਹੈ, ਟ੍ਰੇਨਾਂ ਤੇ ਧੱਕੇ ਖਾਂਦਾ ਹੈ। ਕਿਸੇ ਤਰ੍ਹਾਂ ਦੀ ਵੀ ਇੰਨੀ ਸਾਡੇ ਕੋਲ ਸਪੋਰਟ ਨਹੀਂ ਗੀ, ਕਿਉਂਕਿ ਅਸੀਂ ਬਾਏ ਏਅਰ ਭੇਜ ਸਕੀਏ, ਤੇ ਇਸ ਕਰਕੇ ਸਾਨੂੰ ਜੌਬ ਦੀ ਮੰਗ ਹੈ ਸਾਡੀ ਵੀ ਇੰਨਾ ਵੱਡਾ ਮੈਡਲ ਲੈਣਾ, ਇੱਕ ਨਹੀਂ ਦੋ ਦੋ ਮੈਡਲ ਲਿਆਂਦੇ ਆ ਏਸ਼ੀਆ ਚੋਂ ਵੀ, ਥਾਈਲੈਂਡ ਜਾ ਕੇ ਗੋਲਡ ਮੈਡਲ ਜਿੱਤ ਕੇ ਆਇਆ ਡਬਲ ਸਕਲ ਚ, ਸਿੰਗਲ ਸਕਲ ਚ।
ਸਾਡੀ ਸੀਐਮ ਸਾਹਿਬ ਨੂੰ ਰਿਕੁਐਸਟ ਹੈ ਕਿ ਮੁੰਡੇ ਨੂੰ ਕੋਈ ਨਾ ਕੋਈ ਗਵਰਨਮੈਂਟ ਜੌਬ ਦਿੱਤੀ ਜਾਵੇ ਤਾਂ ਜੋ ਫਾਈਨੈਂਸ਼ੀਅਲੀ ਹਾਲਾਤ ਸਹੀ ਹੋ ਸਕਣ ਔਰ ਮੁੰਡਾ ਅੱਗੇ ਪ੍ਰੇਰਿਤ ਹੋਵੇ, ਕੋਈ ਚੰਗਾ ਕੰਪੀਟੀਸ਼ਨ ਓਲੰਪਿਕ ਤੱਕ ਜਾ ਕੇ ਮੁੰਡਾ ਗੋਲਡ ਮੈਡਲ ਜਿੱਤ ਕੇ ਆਵੇ।
ਸੀਐਮ ਸਾਹਿਬ ਤੱਕ ਸਾਡੀ ਗੱਲ।